ਲਾਲਜੀਤ ਭੁੱਲਰ ਮੁਰਦਾਬਾਦ! ਲਾਲਜੀਤ ਭੁੱਲਰ ਮੁਰਦਾਬਾਦ! ਲਾਲਜੀਤ ਭੁੱਲਰ ਮੁਰਦਾਬਾਦ! ਲਾਲਜੀਤ ਭੁੱਲਰ ਮੁਰਦਾਬਾਦ! ਲਾਲਜੀਤ ਭੁੱਲਰ।
ਆਪ ਮੰਤਰੀ ਲਾਲਜੀਤ ਭੁੱਲਰ ਵੱਲੋਂ ਰਾਮਗੜ੍ਹੀਆ ਬਰਾਦਰੀ ਬਾਰੇ ਮੰਦੀ ਸ਼ਬਦਾਵਲੀ ਦੇ ਵਿਰੋਧ ਵਿੱਚ ਅੱਜ ਦੋਰਾਹਾ ਵਿਖੇ ਭਾਰੀ ਵਿਰੋਧ ਕੀਤਾ ਗਿਆ। ਰਾਮਗੜ੍ਹੀਆ ਭਾਈਚਾਰੇ ਦੇ ਲੋਕਾਂ ਵੱਲੋਂ ਬੇਅੰਤ ਚੌਂਕ ਦੋਰਾਹਾ ਵਿਖੇ ਇਕੱਠ ਕਰਕੇ ਕੀਤਾ ਗਿਆ ਵਿਰੋਧ, ਜਿਸ ਵਿੱਚ ਰਾਮਗੜ੍ਹੀਆ ਬਰਾਦਰੀ ਵੱਲੋਂ ਆਉਣ ਵਾਲੀਆਂ ਚੋਣਾਂ ਵਿੱਚ ਲਾਲਜੀਤ ਭੁੱਲਰ ਦਾ ਸੰਪੂਰਨ ਤੌਰ ਤੇ ਬਾਈਕਾਟ ਕਰਨ ਦਾ ਵੀ ਐਲਾਨ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਆਮ ਆਦਮੀ ਪਾਰਟੀ ਦੇ ਮੰਤਰੀ ਲਾਲਜੀਤ ਭੁੱਲਰ ਵੱਲੋਂ ਰਾਮਗੜ੍ਹੀਆ ਬਰਾਦਰੀ ਨੂੰ ਮੰਦੀ ਸ਼ਬਦਾਂ ਬੋਲੀ ਗਿਆ, ਉਹਦੇ ਸੰਬੰਧ ਚ ਦੋਰਾਹਾ ਵਿਖੇ ਇਕੱਠ ਕੀਤਾ। ਬਾਬਾ ਜੀ, ਕੀ ਕਹੋਗੇ ਇਹਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲਾਲਜੀਤ ਭੁੱਲਰ ਦੁਆਰਾ ਵਰਤੀ ਗਈ ਭੱਦੀ ਸ਼ਬਦਾਵਲੀ ਰਾਮਗੜ੍ਹੀਆ ਬਰਾਦਰੀ ਬਾਰੇ ਬਹੁਤ ਹੀ ਘੋਰ ਨਿੰਦਿਆ ਕਰਦਾ ਹਾਂ। ਉਹਨਾਂ ਨੂੰ ਐਡੇ ਬੜੇ ਅਹੁਦੇ ਤੇ ਹੋਣ ਦੇ ਬਾਵਜੂਦ ਇੰਨੀ ਵੀ ਮਤਲਬ ਅਕਲ ਨਹੀਂ ਹੈ ਕਿ ਕਿਸ ਬਰਾਦਰੀ ਨੂੰ ਕਿਸ ਤਰ੍ਹਾਂ ਮਤਲਬ ਡੀਲ ਕਰਨਾ ਹੈ। ਤੇ ਮੈਂ ਚਾਹੁੰਦਾ ਹਾਂ ਕਿ ਪੰਜਾਬ ਸਰਕਾਰ ਤੋਂ ਇਹ ਮੰਗ ਕਰਦਾ ਕਿ ਉਹਨਾਂ ਦਾ ਅਸਤੀਫਾ ਮਨਜ਼ੂਰ ਕੀਤਾ ਜਾਵੇ, ਅਸਤੀਫਾ ਦੇਣ ਲਾਲਜੀਤ ਭੁੱਲਰ ਜੀ। ਤੇ ਰਾਮਗੜ੍ਹੀਆ ਬਰਾਦਰੀ ਤੋਂ ਮਾਫੀ ਤਾਂ ਵੈਸੇ ਉਹਨਾਂ ਨੇ ਮੰਗੀ ਹੈ ਤੇ ਪ੍ਰੋਪਰ ਤਰੀਕੇ ਨਾਲ ਨਹੀਂ ਮੰਗੀ। ਤੇ ਮੈਂ ਸਾਰੇ ਹੀ ਰਾਮਗੜ੍ਹੀਆ ਬਰਾਦਰੀ ਨੂੰ ਇਹ ਬੇਨਤੀ ਕਰਦਾ ਹੈ ਕਿ ਵੋਟਾਂ ਵਿੱਚ ਲਾਲਜੀਤ ਭੁੱਲਰ ਦਾ ਪ੍ਰੋਪਰ ਬਾਈਕਾਟ ਕੀਤਾ ਜਾਵੇ। ਤੇ ਦੁਬਾਰਾ ਮੈਂ ਫਿਰ ਪੰਜਾਬ ਸਰਕਾਰ ਤੋਂ ਇਹ ਮੰਗ ਕਰਦਾ ਕਿ ਇਹ ਲਾਲਜੀਤ ਭੁੱਲਰ ਜੋ ਹੈ ਆਪਣਾ ਅਸਤੀਫਾ ਦੇਣ ਤੇ ਇਹਨਾਂ ਨੂੰ ਮਤਲਬ ਪਾਰਟੀ ਟਿਕਟ ਨਾ ਦੇਵੇ।
ਬਾਬਾ ਜੀ, ਉਹਨਾਂ ਨੇ ਮਾਫੀ ਤਾਂ ਮੰਗ ਲਈ ਸੋਸ਼ਲ ਮੀਡੀਆ ਤੇ ਆ ਕੇ ਜੀ।
ਦੇਖੋ, ਮਾਫੀ ਮੰਗ ਲਈ, ਕਤਲ ਕਰਨ ਤੋਂ ਬਾਅਦ ਮਾਫੀ ਮੰਗੀ, ਉਹ ਮਾਫੀ ਮੰਨੀ ਜਾਂਦੀ ਹੈ? ਕੋਰਟ ਮੰਨਦੀ ਹੈ ਜੀ ਉਸ ਗੱਲ ਨੂੰ? ਰਾਮਗੜ੍ਹੀਏ ਭਾਈਚਾਰੇ ਤੁਸੀਂ ਦੇਖੋ ਕਿਤਨਾ ਮਤਲਬ ਰੋਹ ਹੈ ਇਹਨਾਂ ਦੇ ਵਿੱਚ ਕਿ ਸਾਡੀ ਬਰਾਦਰੀ ਨੂੰ ਇਸ ਤਰ੍ਹਾਂ ਬੋਲਣਾ, ਕਿਸੇ ਵੀ ਬਰਾਦਰੀ ਨੂੰ ਇਸ ਤਰ੍ਹਾਂ ਬੋਲਣਾ, ਕੀ ਤੁਸੀਂ ਦਾਨ ਸਾਹਿਬ ਤੁਸੀਂ ਦੱਸੋ ਕੀ ਇਹ ਜਾਇਜ਼ ਆ? ਮੇਰੇ ਹਿਸਾਬ ਨਾਲ ਤਾਂ ਰਾਮਗੜ੍ਹੀਆ ਬਰਾਦਰੀ ਇਹਨਾਂ ਦੀ ਬਿਲਕੁਲ ਵੋਟਾਂ 'ਚ ਮਦਦ ਨਹੀਂ ਕਰੇਗਾ ਔਰ ਇਹਨਾਂ ਦਾ ਪ੍ਰੋਪਰ ਬਾਈਕਾਟ ਕੀਤਾ ਜਾਵੇਗਾ।